ਆਹ ਆਪਾਂ ਲੈ ਲਏ ਆਂਵਲੇ, ਇਹਨਾਂ ਨੂੰ ਨਮਕ ਤੇ ਹਲਦੀ ਲਾ ਕੇ ਇੱਕ ਦਿਨ ਵਾਸਤੇ ਰੱਖੇ, ਪਏ ਰਹਿਣ ਦਿੱਤੇ। ਹੁਣ ਇਹਨਾਂ ਨੂੰ ਕੀ ਕੀਤਾ ਆਪਾਂ, ਧੋਣਾ ਨਹੀਂਗਾ, ਬਸ ਇਹਨਾਂ ਨੂੰ ਵਿੱਚੋਂ ਕੱਢ ਕੇ ਤੇ ਪਾਣੀ ਗਰਮ ਹੋ ਜਾਂਦਾ, ਇਹਦੇ ਵਿੱਚ ਆਪਾਂ ਸਟੀਮ ਕਰਾਂਗੇ ਇਹਨਾਂ ਨੂੰ। ਇਹ ਹਲਦੀ ਵਿੱਚ ਆਪਾਂ ਇਸ ਕੱਚੇ ਹੀ ਰੱਖੇ ਹੈ, ਇਹ ਇਸ ਕਰਕੇ ਰੱਖਿਆ ਕਿ ਇਹਨਾਂ ਦੀ ਸ਼ੈਲਫ ਲਾਈਫ ਵੱਧ ਜਾਏ। ਆਪਾਂ ਸਟੀਮ ਕਰਦੇ ਹਾਂ ਇਹਨਾਂ ਨੂੰ। ਸਟੀਮ ਕਰਕੇ ਫਿਰ ਆਪਾਂ ਅੱਗੇ ਦਾ ਪ੍ਰੋਸੈਸ ਕਰਾਂਗੇ। ਆਪਣਾ ਤੇਲ ਗਰਮ ਹੋ ਚੁੱਕਾ ਹੈ। ਤੇਲ ਗਰਮ ਕਰਕੇ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ ਤੇ ਅਦਰਕ, ਬਰੀਕ ਪਾਸਿਓਂ ਬੀਟ ਕਰਕੇ ਪਾਉਣਾ। ਇਹਦੇ ਵਿੱਚ ਆਪਾਂ ਪਾਵਾਂਗੇ ਜਿੰਨਾ ਚਿਰ ਇਹ ਭੁੱਜਦਾ ਨਾ, 2 ਚਮਚ ਸੌਂਫ ਦਾ ਪਾਊਡਰ, ਵਾਈਟ ਨਮਕ, ਲਾਲ ਮਿਰਚ, ਹਲਦੀ, ਤੇ ਆਪਾਂ 1 ਚਮਚ ਕਾਲਾ ਨਮਕ ਪਾਤਾ। ਆਹ ਸਾਰਾ ਸਮਾਨ ਆਪਾਂ ਜਦੋਂ ਭੁੱਜ ਜਾਏਗਾ ਨਾ ਲਸਣ ਤੇ ਅਦਰਕ, ਫਿਰ ਆਪਾਂ ਪਾਵਾਂਗੇ ਵਿੱਚ ਇਹਦੇ ਬਾਕੀ ਦਾ ਸਮਾਨ। ਇਹਦੇ ਵਿੱਚ ਆਪਾਂ ਉਬਾਲ ਕੇ ਬਰੀਕ ਪਾਸਿਓਂ ਕੱਦੂਕਸ ਕਰ ਲਏ ਆਂਵਲੇ, ਇਹ ਪਾਵਾਂਗੇ ਹੁਣ ਇਹਦੇ ਵਿੱਚ। ਆਪਾਂ ਬਣਾਵਾਂਗੇ ਚਟਨੀ, ਖੱਟੀ ਮਿੱਠੀ ਚਟਨੀ, ਖੱਟੀ ਮਿੱਠੀ ਆਂਵਲਾ ਚਟਨੀ।
ਆਪਣਾ ਭੁੱਜ ਗਿਆ ਹੋਇਆ ਲਸਣ ਤੇ ਅਦਰਕ। ਭੁੰਨ ਕੇ ਤੇ ਮਸਾਲੇ ਆਪਾਂ ਪਾ ਦਾਂਗੇ ਵਿੱਚ। ਸਾਰਾ ਸਮਾਨ ਆਪਾਂ ਮਿਕਸ ਕਰਕੇ ਆਂਵਲਾ ਬਹੁਤ ਪੌਸ਼ਟਿਕ, ਆਪਣੀ ਬਾਡੀ ਵਾਸਤੇ ਬਹੁਤ ਜ਼ਰੂਰੀ ਤੇ ਖਾਣਾ ਵੀ ਜ਼ਰੂਰ ਚਾਹੀਦਾ। ਪੇਟ ਦੀਆਂ ਕਈ ਬਿਮਾਰੀਆਂ ਦੂਰ ਕਰਦਾ ਹੈ। ਕਿਸੇ ਵੀ ਤਰੀਕੇ ਖਾਓ, ਅਚਾਰ ਬਣਾਓ, ਚਟਨੀ ਬਣਾਓ, ਜੈਮ ਬਣਾਓ, ਖੱਟਾ ਮਿੱਠੀ ਕੈਂਡੀ ਬਣਾਓ, ਮੁਰੱਬਾ ਬਣਾਓ। ਦੇਖੋ ਆਂਵਲੇ ਦੀ ਵੈਰਾਈਟੀ, ਕਿੰਨਾ ਸਮਾਨ ਬਣ ਜਾਂਦਾ ਆਂਵਲੇ ਨਾਲ। ਕਿਸੇ ਵੀ ਤਰੀਕੇ ਨਾਲ ਜ਼ਰੂਰ ਖਵਾਉਣਾ ਚਾਹੀਦਾ। ਵੇਖੋ, ਇਹ ਸਾਰਾ ਨਾ ਬਰੀਕ ਪਾਸੇ ਘੀਆ ਕਸ ਕੀਤਾ ਕਰਕੇ ਤੇ ਫਿਰ ਆਪਾਂ ਪਾਵਾਂਗੇ ਹੁਣ ਇਹਦੇ ਵਿੱਚ। ਆਪਾਂ ਆਂਵਲਿਆਂ ਨੂੰ ਪਹਿਲਾਂ ਹਲਦੀ ਤੇ ਨਮਕ ਲਾ ਕੇ ਇੱਕ ਰਾਤ ਰੱਖਿਆ। ਫਿਰ ਉਸ ਤੋਂ ਬਾਅਦ ਆਪਾਂ ਇਹਨੂੰ ਬੋਇਲ ਕੀਤਾ, ਇੱਕ ਵਿਸਲ ਦੇ ਕੇ ਕੱਢ ਕੇ ਤੇ ਫਿਰ ਇਹਨੂੰ ਬਰੀਕ ਪਾਸਿਓਂ ਕੱਸਿਆ, ਕੱਸ ਕੇ ਤੇ ਲਸਣ ਤੇ ਅਦਰਕ ਦਾ ਤੜਕਾ ਲਾਇਆ, ਨਮਕ ਮਿਰਚ ਵੀ ਸਵਾਦ ਅਨੁਸਾਰ ਪਾ ਲਿਆ, ਸੌਂਫ ਦਾ ਮਸਾਲਾ ਪਾਇਆ, 2-3 ਚਮਚ ਪੀਸੇ ਹੋਏ ਸੌਂਫ ਪਾਤੇ। ਹੁਣ ਆਪਾਂ 5 ਚਮਚ ਸ਼ੱਕਰ ਦੇ ਪਾ ਲਾਂਗੇ। 5 ਚਮਚ ਸ਼ੱਕਰ ਪੈ ਗਈ ਹੈ। ਜੇ ਅਸੀਂ ਜ਼ਿਆਦਾ ਚਿਰ ਵਾਸਤੇ ਰੱਖਣਾ ਨਾ, ਫਿਰ ਅਸੀਂ ਬਣਨ ਤੋਂ ਬਾਅਦ ਮੀਡੀਅਮ ਸੇਕੇ ਤੇ ਆਪਾਂ ਨੇ ਇਹਦਾ ਪਾਣੀ ਸੁੱਕਾ ਕਰ ਲੈਣਾ, ਜਿਹੜਾ ਗੁੜ ਨੇ ਪਾਣੀ ਛੱਡਿਆ ਨਾ, ਇਹਦਾ ਪਾਣੀ ਸੁੱਕ ਜਾਏਗਾ ਤੇ ਫੇਰ ਆਪਣਾ ਪੂਰਾ ਤਿਆਰ ਹੋਏਗਾ। ਜੇ ਨਮਕ ਮਿਰਚ ਵੇਖ ਕੇ ਜੇ ਸਾਨੂੰ ਲੱਗੇ ਨਾ ਕੋਈ ਚੀਜ਼ ਘੱਟ ਵੱਧ ਹੈ, ਅਸੀਂ ਦੇਖ ਸਕਦੇ ਹਾਂ। ਥੋੜੀ ਆਪਾਂ ਵਿੱਚ ਪਾਵਾਂਗੇ ਕਾਲੀ ਮਿਰਚ। ਕਾਲੀ ਮਿਰਚ, ਮਿੱਠਾ ਥੋੜਾ ਜਿਹਾ ਹਜੇ ਹੋਰ ਪਏਗਾ। ਆ ਜੀਰਾ ਭੁੰਨਿਆ ਹੋਇਆ। ਸ਼ੱਕਰ 2 ਚਮਚੇ ਹੋਰ ਪਾਤੇ ਆਪਾਂ।